ਕਿਹੜਾ ਪੇਪਰ ਹੈ? ਕਿੰਨੇ ਆਇਆ? ਪਰ ਨਾ ਤੁਸੀਂ ਜਾਣੂ ਤਾਂ ਕਰਾਓ ਇੱਕ। ਹਰ ਮਹਿਕਮੇ ਤੇ ਖਾਲੀ ਇਹ ਤੁਹਾਡਾ ਰੋਲ ਹੈ। ਅੱਜ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਥੇ ਅਸੀਂ ਕੈਂਪ ਲਗਾਇਆ ਗਿਆ, ਜਿੱਥੇ ਸਾਰੇ ਡਿਪਾਰਟਮੈਂਟਸ, ਸਾਰੇ ਮਹਿਕਮਿਆਂ ਦੇ ਜਿਹੜੇ ਅਫਸਰ ਨੇ, ਉਹ ਮੌਜੂਦ ਨੇ। ਇੱਕ ਬੜੀ ਸਾਡੇ ਪੰਜਾਬੀਆਂ ਲਈ, ਸਾਡੇ ਪਿੰਡ ਵਾਸੀਆਂ ਲਈ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਈਵਨ ਕਿ ਐਸਡੀਐਮ ਸਾਹਿਬ, ਤਹਿਸੀਲਦਾਰ, ਸਾਰੇ ਜਿੰਨੇ ਵੀ ਮੌਜੂਦ ਅਫਸਰ ਨੇ, ਉਹ ਲੋਕਾਂ ਨੂੰ ਜੋ ਉਹਨਾਂ ਦੀਆਂ ਮੁਸ਼ਕਲਾਂ, ਉਹ ਮੌਕੇ ਤੇ ਹੱਲ ਕਰ ਰਹੇ ਹੈ। ਇੱਥੇ ਮੈਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹ ਵੀ ਇਹ ਚੀਜ਼ ਤੋਂ ਖੁਸ਼ ਨੇ ਕਿ ਉਹਨਾਂ ਦਾ ਮੌਕੇ ਤੇ ਪਿੰਡ ਵਿੱਚ ਹੀ ਘਰ ਆਣ ਕੇ ਨਿਪਟਾਰਾ ਕੀਤਾ ਜਾ ਰਿਹਾ ਹੈ। ਇਹ ਅਪੀਲ ਵਜੋਂ ਮੈਂ ਸਾਰੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਹੁਣ ਸਾਰੇ ਅਫਸਰ ਆਪਣੇ ਦਫ਼ਤਰ ਛੱਡ ਕੇ ਤੁਹਾਡੇ ਘਰ ਆ ਰਹੇ ਹੈ, ਸਰਕਾਰ ਤੁਹਾਡੇ ਦੁਆਰ ਮੁਹਿੰਮ ਦੇ ਅਧੀਨ। ਇਸ ਕਰਕੇ ਤੁਹਾਡਾ ਆਪਣਾ ਫਰਜ਼ ਬਣਦਾ ਹੈ, ਜੇ ਵੀ ਕਿਸੇ ਦੀ ਕੋਈ ਮੁਸ਼ਕਲ ਹੈ ਜਾਂ ਕਨੈਕਸ਼ਨ ਦੀ ਦਿੱਕਤ ਹੈ ਜਾਂ ਕਿਸੇ ਨੇ ਆਪਣਾ ਪੈਨਸ਼ਨ ਲਵਾਉਣੀ ਹੈ ਜਾਂ ਕਿਸੇ ਨੂੰ ਹੋਰ ਕੋਈ ਵੀ ਤਕਲੀਫ ਹੈ, ਉਹ ਮੌਕੇ ਤੇ ਆਣ ਕੇ ਆਪਣਾ ਹੱਲ ਕਰਾ ਸਕਦਾ ਹੈ, ਤਾਂ ਜੋ ਸਾਡੇ ਇੱਥੇ ਲਾਉਣ ਦਾ ਜੋ ਟੀਚਾ ਹੈ ਕੈਂਪ ਦਾ, ਉਹ ਪੂਰਾ ਹੋ ਸਕੇ। ਇੱਥੇ ਠੀਕ ਹੈ, ਇੱਥੇ ਕੈਂਪ ਲਾਤਾ, ਠੀਕ ਹੈ?
ਅੱਛਾ, ਹਾਂ।
ਠੀਕ ਲੱਗਿਆ? ਨਹੀਂ ਦਫ਼ਤਰਾਂ ਜਾਣਾ ਪੈਂਦਾ।
ਦਵਾਈ ਲੈ ਲਈ।
ਹਾਂ ਬਾਈ।
ਹਾਂਜੀ।
ਠੀਕ ਨੇ?
ਠੀਕ ਹੈ ਜੀ।
ਹਾਂ, ਗਰਮੀ ਬੜੀ ਹੈ, ਠੀਕ ਹੈ, ਬਾਪੂ ਦੇ ਤੰਗ ਨਹੀਂ ਹੋਣਾ ਚਾਹੀਦਾ। ਹੈਂ?
ਅਸੀਂ ਤਾਂ ਫਿਰ ਅਸੀਂ
ਹਾਂ, ਕੋਈ ਗੱਲ ਨਹੀਂ, ਇੱਥੇ ਕਰਾਵਾਂਗੇ ਤੁਹਾਡਾ, ਸਾਰੇ ਹੱਲ ਕਰਾਵਾਂਗੇ। ਹੈਂ? ਸਾਰੇ ਅਫਸਰ ਮਿਲ ਗਏ?
ਹਾਂਜੀ, ਬਸ ਸਾਡੇ ਤਾਂ ਆਹੀ ਕਹਿੰਦੇ ਵੀ ਆਹ ਕਾਰਡ ਕੂਡ ਦਾ, ਰਾਸ਼ਨ ਦੇ ਕਾਰਡਾਂ ਦੀ।
ਹਾਂ, ਬਿਲਕੁਲ, ਉਹ ਘਰ ਹੀ ਕਰ ਜਾਣਾ ਕਰਨਾ, ਗੱਲ ਹੀ ਖਤਮ ਹੋ ਗਈ, ਹੈਨਾ? ਮੁੜ ਕੇ ਬਹਿ ਕੇ ਇੱਥੇ ਤਾਸ਼ ਖੇਡੀ ਬਹਿ ਕੇ।
ਮੈਂ ਤਾਂ ਨਾਭੇ ਰਹਿ ਗਿਆ, ਮੇਰਾ ਤਾਂ ਇੱਕ ਕੇਸ ਹੈ, ਉਹ ਮੈਂ ਲੈ ਕੇ ਨਹੀਂ ਆਇਆ, ਆਪਾਂ ਨਾਭੇ ਹੀ ਜਾਣਾ।
ਚਲੋ।
ਕਿਰਨਜੀਤ ਕੌਰ ਹੈ ਜੀ, ਪਿੰਡ ਮਾਲਕੋਂ ਜੀ। ਇੱਥੇ ਕੈਂਪ ਲੱਗਿਆ ਜੀ, ਨਹੀਂ ਤਾਂ ਸਾਨੂੰ ਨਾਭੇ ਜਾਣਾ ਪੈਣਾ ਸੀ। ਇੱਥੇ ਰਾਸ਼ਨ ਕਾਰਡ ਵਗੈਰਾ ਸਾਰਾ ਕੁਝ ਕੰਮ ਹੋ ਰਿਹਾ ਜੀ। ਹਾਂਜੀ।
ਅਫਸਰ ਆਏ ਨੇ ਮਿਲਣ ਵਾਸਤੇ?
ਹਾਂਜੀ, ਅਫਸਰ ਆਏ ਨੇ ਮਿਲਣ ਵਾਸਤੇ ਸਰ।
ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ, ਠੀਕ ਹੈ?
ਬਹੁਤ ਵਧੀਆ ਸਰ। ਨਹੀਂ ਤਾਂ ਨਾਭੇ ਜਾਣਾ ਸੀ ਸਰ, ਦਫ਼ਤਰਾਂ 'ਚ ਫਿਰਨਾ ਪੈਣਾ ਸੀ, ਕਿਤੇ ਆ ਪਿੰਡ ਹੀ ਹੋ ਰਿਹਾ ਸਾਰਾ ਕੰਮ।
ਸਤਿ ਸ਼੍ਰੀ ਅਕਾਲ ਜੀ।
ਤਾਂ ਪਹਿਲਾਂ ਮਾਨ ਸਰਕਾਰ ਦਾ ਜੀ ਧੰਨਵਾਦ ਕਰਦੇ ਹਾਂ ਬਹੁਤ, ਜਦੋਂ ਇਸ ਤਰ੍ਹਾਂ ਦੇ ਲੋਕਾਂ ਨੂੰ ਫੈਸਿਲਿਟੀ ਦਿੰਦੀ ਹੈਗੀ। ਅੱਜ ਦੇਖੋ, ਅੱਜ ਆਪ ਦੀ ਸਰਕਾਰ ਆਪਦੇ ਦੁਆਰ ਦੇ ਤਹਿਤ ਇੱਥੇ ਪਿੰਡ ਮਲਕੋਂ ਦੇ ਵਿੱਚ ਕੈਂਪ ਲੱਗਿਆ, ਜਿਹਦੇ ਵੱਖ-ਵੱਖ ਮਹਿਕਮਿਆਂ ਤੋਂ ਅਧਿਕਾਰੀ ਆਏ ਹੈਗੇ, ਜਿੱਦਾਂ ਸਮਾਜ ਭਲਾਈ ਅਫਸਰ, ਜਿਹਦਾ ਕਿਸੇ ਦਾ ਕੋਈ ਪੈਨਸ਼ਨ ਦਾ ਕੰਮ ਹੈ, ਕੋਈ ਕਿਸੇ ਨੇ ਕਿਸੇ ਪ੍ਰਕਾਰ ਦਾ ਸਰਟੀਫਿਕੇਟ ਬਣਾਉਣਾ ਹੈ, ਕੋਈ ਕਿਸੇ ਦੀ ਜਾਣਕਾਰੀ ਲੈਣੀ, ਕੋਈ ਲੋਨ ਸੰਬੰਧੀ, ਕੋਈ ਮੱਛੀ ਪਾਲਣ ਵਿਭਾਗ ਸੰਬੰਧੀ, ਓਵਰਆਲ ਮਹਿਕਮਿਆਂ ਦੇ ਅਧਿਕਾਰੀ ਆਏ, ਉਹ ਆਮ ਲੋਕਾਂ ਨੂੰ ਆਮ ਜਾਂ ਵਧੀਆ ਜਾਣਕਾਰੀ ਦੇ ਰਹੇ ਆ ਤੇ ਉਹਨਾਂ ਦੇ ਮੌਕੇ ਤੇ ਹੀ ਇੱਥੇ ਹੱਲ ਕਰ ਰਹੇ ਹੈਗੇ। ਇਸ ਕਰਕੇ ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਇੱਕ ਪਹਿਲੀ ਸਰਕਾਰ ਹੈ ਜਿਹੜੀ ਪਿੰਡਾਂ ਦੇ ਵਿੱਚ ਆ ਕੇ ਲੋਕਾਂ ਦੇ ਆਪ ਅਧਿਕਾਰੀ ਭੇਜ ਕੇ ਇੱਥੇ ਲੋਕਾਂ ਦੇ ਕੰਮ ਕਰ ਰਹੀ ਹੈਗੀ। ਇਹ ਬਹੁਤ ਬਹੁਤ ਅਸੀਂ ਫੇਰ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਜਿੰਨਾ ਵਧੀਆ ਉਪਰਾਲਾ ਕਰੇ ਤੇ ਅੱਗੋਂ ਵੀ ਇਦਾਂ ਦੇ ਹੀ ਚੱਲਦੇ ਰਹਿਣ ਜੀ। ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਜ਼ਰ ਸਿੰਘ ਸਾਨੂੰ ਬਚਨ ਸਿੰਘ, ਪਿੰਡ ਮਲਕੋਂ ਹੈ ਜੀ। 20 ਸਾਲ ਗੱਲ ਮੇਰਾ ਰਾਸ਼ਨ ਕਾਰਡ ਬਣ ਰਿਹਾ ਅੱਜ। ਮੈਂ ਧੰਨਵਾਦ ਕਰਦੇ ਇਹ ਸਰਕਾਰ ਦਾ ਜੀ, ਜਿਹਨੇ ਸਾਨੂੰ ਯਾਦ ਕਰ ਲਿਆ। ਹੁਣ ਤੱਕ ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਪੂਰੇ 20 ਸਾਲ ਹੋ ਗਏ ਜੀ ਰਾਸ਼ਨ ਕਾਰਡ ਬਣੇ ਨੂੰ। ਬਹੁਤ ਵਧੀਆ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਜੀ। ਸਾਰੇ ਬਾਹਰੋਂ ਆਈਆਂ ਸੰਗਤਾਂ ਦਾ ਧੰਨਵਾਦ ਆ ਜੀ। ਬਹੁਤ ਵਧੀਆ ਸ਼ੁਕਰਗੁਜ਼ਾਰ ਕਰਦੇ ਹਾਂ ਜੀ, ਜਿਹਨੇ ਸਾਨੂੰ ਯਾਦ ਕੀਤਾ ਜੀ।
ਹਾਂਜੀ।
ਮੈਂ ਮਨਜੀਤ ਬੋਲਦੀ ਹਾਂ ਜੀ। ਧੰਨਵਾਦ ਕਰਦੀ ਹਾਂ ਸਰਕਾਰ ਦਾ ਜੀ। ਮੈਂ ਵਾਲੇ ਪਿੰਡ ਤੋਂ ਆਈ ਹਾਂ ਜੀ। ਮਲਕੋ ਪਿੰਡ ਦੇ ਵਿੱਚ ਆ ਗਈ ਜੀ, ਵੀ ਬੱਚੇ ਦੀ ਪੁੱਛਣ ਵਾਲੀ ਆਈ ਹਾਂ ਜੀ। ਧੰਨਵਾਦ ਕਰਦੀ ਹਾਂ ਜੀ।